ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਸਵੇਰੇ 10:12 ਤੇ ਇੱਕ ਕਤਲ ਹੁੰਦਾ ਹੈ ਅਬੋਹਰ ਦੇ ਵਿੱਚ ਸੰਜੇ ਵਰਮਾ ਦਾ, ਔਰ ਇਹ ਕਤਲ ਇੱਕ ਵੱਡੇ ਕਾਰੋਬਾਰੀ ਦਾ ਹੈ, ਬੀਅਰ ਵੈਲ ਦੇ ਮਾਲਕ ਦਾ ਹੈ, ਜਿਹਦਾ ਸ਼ੋਰੂਮ ਬੀਅਰ ਵੈਲ, ਫਿਲਮਾਂ 'ਚ ਵੀ ਉਹਦਾ ਜ਼ਿਕਰ ਹੁੰਦਾ ਹੈ। ਸੋ ਉਹਨੂੰ ਮਾਰ ਦਿੱਤਾ ਗਿਆ, ਔਰ ਮਾਰਿਆ ਕਿਹਨੇ ਇਹ ਵੀ ਦੱਸਤਾ, ਆਰਜੂ ਬਿਸ਼ਨੋਈ, ਆਰਜੂ ਬਿਸ਼ਨੋਈ ਨਾਂ ਦੇ ਅਕਾਊਂਟ ਤੇ ਜ਼ਿੰਮੇਵਾਰੀ ਲਈ ਗਈ। ਇਹ ਅਬੋਹਰ ਦਾ ਇਲਾਕਾ ਹੀ ਲਾਰੈਂਸ ਬਿਸ਼ਨੋਈ ਦਾ। ਮੈਂ ਅੱਜ ਗੱਲ ਜਿਹੜੀ ਕਰਨੀ ਹੈ, ਦੋ ਗੱਲਾਂ ਕਰਨੀਆਂ ਨੇ ਇਸ ਵੀਡੀਓ ਦੇ ਵਿੱਚ। ਇੱਕ ਤਾਂ ਇਹੀ ਕਿ ਅੱਜ ਕੱਲ੍ਹ ਗੈਂਗਸਟਰਵਾਦ ਕਿਉਂ ਵੱਧ ਰਿਹਾ ਜਾਂ ਕਿੰਨਾ ਵੱਧ ਰਿਹਾ। ਦੂਜੀ ਗੱਲ ਜਿਹੜੀ ਹੈ ਉਹ ਨਸ਼ਿਆਂ ਦੀ, ਨਸ਼ੇ ਵੀ ਵੱਧ ਰਹੇ ਨੇ, ਯੁੱਧ ਨਸ਼ਿਆਂ ਵਿਰੁੱਧ ਵੀ ਚੱਲ ਰਿਹਾ ਹੈ, ਤੇ ਸਰਕਾਰ ਦੀ ਜਵਾਬਦੇਹੀ ਦੋਨੇ ਗੱਲਾਂ ਤੇ ਹੈ। ਔਰ ਖਾਸ ਤੌਰ ਤੇ ਜਿਹੜਾ ਗੈਂਗਸਟਰਵਾਦ ਹੈ ਜਾਂ ਗੈਂਗਸਟਰ ਜਿਵੇਂ ਕਤਲ ਕਰ ਰਹੇ ਨੇ ਜਾਂ ਫਿਰੌਤੀਆਂ ਜਾਂ ਜਿਵੇਂ ਜ਼ਬਰੀ ਵਸੂਲੀ ਹੋ ਰਹੀ ਹੈ ਔਰ ਕਿੰਨਾ ਕਿੰਨਾ ਤੋਂ ਹੋ ਰਹੀ ਹੈ। 10-12 ਤਾਂ ਬੰਦੇ ਉਹ ਨੇ ਜਿਨ੍ਹਾਂ ਦੀ ਲਿਸਟ ਆਪਣੇ ਸਾਹਮਣੇ ਹੈ, ਤਾਨੀਆ ਦੇ ਪਿਓ ਤੋਂ ਲੈ ਕੇ ਪਰਨੀਸ਼ ਵਰਮਾ ਤੋਂ ਬਹੁਤ ਸਾਰੇ ਲਿਸਟ ਹੈ। ਇਸ ਵੀਡੀਓ 'ਚ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ ਉਹ ਸਾਰੀ ਸੂਚੀ ਦੀ, ਤੇ ਨਾਲ ਗੱਲ ਕਰਨੀ ਹੈ ਕਿ ਨਸ਼ਿਆਂ ਦੇ ਨਾਲ ਇਹ ਸਿੱਧੇ ਤੌਰ ਤੇ ਜੁੜਿਆ ਹੁੰਦਾ ਹੈ। ਲੇਕਿਨ ਨਸ਼ਿਆਂ ਦੇ ਮਾਮਲੇ 'ਚ ਇੱਕ ਗੱਲ ਸਮਝ ਨਹੀਂ ਆਉਂਦੀ ਸਰਕਾਰ ਦੀ। ਮੈਂ ਇੱਕ ਪ੍ਰੋਗਰਾਮ ਕੀਤਾ, ਸਰਕਾਰ ਕਹਿੰਦੀ ਹੈ ਇਸ ਵਿਸ਼ੇ ਤੇ ਅਸੀਂ ਗੱਲ ਨਹੀਂ ਕਰਨੀ, ਉਹ ਐਡੇ ਐਡੇ ਇਸ਼ਤਿਹਾਰ ਦੇ ਰਹੀ ਹੈ ਕਿ ਕਾਰਨ ਕੀ ਹੈ ਕਿ ਨਸ਼ੇ ਜਿਹੜੇ ਨੇ ਭਾਵੇਂ ਕਿ ਚਿੱਟੇ ਤੋਂ ਹਟਾ ਲਓ, ਲੇਕਿਨ 91 ਲੱਖ ਗੋਲੀਆਂ ਅਸੀਂ ਆਏ ਮਹੀਨੇ ਦਿੰਦੇ ਹਾਂ ਤੇ ਨਸ਼ੇ ਦੀਆਂ ਗੋਲੀਆਂ ਤੇ ਲਾ ਰਹੇ ਹਾਂ, ਇਹ ਤੇ ਵੀ ਸਵਾਲ ਹੁੰਦੇ ਨੇ। ਲੇਕਿਨ ਅੱਜ ਜਿਹੜੀ ਗੱਲ ਆਪਾਂ ਗੈਂਗਸਟਰ ਜਿਹੜਾ ਫਿਰੌਤੀਆਂ ਲਈ ਕਤਲ ਕਰ ਰਹੇ ਨੇ ਜਾਂ ਹਮਲੇ ਕਰ ਰਹੇ ਨੇ, ਉਹਨਾਂ ਦਾ ਜ਼ਿਕਰ ਵੀ ਕਰ ਲਈਏ। ਹਰ ਰੋਜ਼ ਆਪਾਂ ਹੋਰ ਵਿਸ਼ੇ ਤੇ ਗੱਲ ਕਰਦੇ ਹਾਂ, ਲੇਕਿਨ ਸੂਬੇ ਦੀ ਲਾਅ ਐਂਡ ਆਰਡਰ ਦੀ ਸਥਿਤੀ, ਅਮਨ ਕਾਨੂੰਨ ਦੀ ਸਥਿਤੀ ਤੇ ਵੀ ਗੱਲ ਕਰਨੀ ਬਣਦੀ ਹੈ। ਇਹ ਗੱਲ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ। ਲੇਕਿਨ ਉਸ ਤੋਂ ਪਹਿਲਾਂ ਮੈਂ ਇੱਕ ਅਪੀਲ ਅਕਸਰ ਕਰਦਾ, ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਦੇਖੋ, ਗੱਲ ਤਾਂ ਇਹ ਹੈ ਕਿ ਜਿਵੇਂ ਇਹ ਜੁਲਾਈ ਦੇ ਪਹਿਲੇ ਹਫ਼ਤੇ ਜਾਂ 2-3 ਦਿਨਾਂ ਦੀ ਗੱਲ ਕਰਾਂ ਜਾਂ ਪਿਛਲੇ ਕੁਝ ਦਿਨਾਂ ਦੀ ਗੱਲ ਕਰਾਂ ਤਾਂ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਖਬਰਾਂ ਨੇ। ਅੱਜ ਦੀ ਮੈਂ ਗੱਲ ਕਰ ਹੀ ਦਿੱਤੀ ਤੁਹਾਨੂੰ ਕਿ ਅਬੋਹਰ ਦਾ ਸੰਜੇ ਵਰਮਾ ਸਵੇਰੇ ਸਵੇਰੇ 10:15 ਵਜੇ ਜਦੋਂ ਆਪਦੇ ਸ਼ੋਰੂਮ ਬੀਅਰ ਵੈਲ ਤੇ ਆਉਣਾ, ਉੱਥੇ ਪਹਿਲਾਂ ਹੀ ਖੜ੍ਹੇ ਸੀ ਬੰਦੇ ਜਿਹੜੇ ਉਹ ਮੋਟਰਸਾਈਕਲ ਤੇ ਤਾਕ ਲਾ ਕੇ ਖੜ੍ਹੇ ਸੀ, ਤੇ ਕਹਿੰਦੇ ਨੇ ਕਿ ਅੰਦਰ ਜੇ ਕਿਤੇ ਚਲੇ ਜਾਂਦਾ ਫਿਰ ਨਹੀਂ ਉਹਨੂੰ ਮਰਨਾ ਸੀ। ਅੰਦਰ ਤਾਂ ਉਹਦਾ ਸਟਾਫ ਵੀ ਬਹੁਤ ਆ, ਅੰਦਰੋਂ ਵੜ ਕੇ ਨਿਕਲਣਾ ਬੜਾ ਮੁਸ਼ਕਲ ਸੀ। ਕਾਫੀ ਮਸ਼ਹੂਰ ਉਹਦਾ ਸ਼ੋਰੂਮ, ਤੇ ਜਦੋਂ ਉਹ ਕਾਰ 'ਚੋਂ ਉਤਰਦਾ ਉਹਦੀ ਉਹ ਗੋਲੀ ਮਾਰੀ ਜਾਂਦੀ ਹੈ ਤੇ ਉਹਨੂੰ ਹਮਲਾਵਰ ਮਾਰ ਕੇ ਆਪਦਾ ਮੋਟਰਸਾਈਕਲ ਛੱਡ ਦਿੰਦੇ ਨੇ, ਕੋਈ ਹੋਰ ਲੈ ਕੇ ਇੱਕ ਕਾਰ ਖੜ੍ਹੀ ਹੈ ਉਹਦੇ 'ਚ ਲੈ ਕੇ ਅੱਗੇ ਭੱਜ ਜਾਂਦੇ ਨੇ। CCTV ਸਾਹਮਣੇ ਆ ਗਈ। ਤੋ ਕੌਣ ਹੈ? ਪੁਲਿਸ ਕਹੀ ਜਾਂਦੀ ਜੀ ਅਸੀਂ ਪਛਾਣ ਲਏ ਅਸੀਂ, ਉਹ ਕਹਿੰਦੇ ਪਛਾਣਨ ਵਾਲੀ ਤਾਂ ਅੱਜ ਕੱਲ੍ਹ ਗੱਲ ਹੀ ਨਹੀਂ।
ਉਹਦਾ ਕਤਲ ਕਰਕੇ ਅੱਜ ਕੱਲ੍ਹ ਤਾਂ ਨਾਲ ਦੀ ਨਾਲ ਉਹ ਸੋਸ਼ਲ ਮੀਡੀਆ 'ਤੇ ਪਾ ਦਿੰਦੇ ਨੇ, ਇੱਥੇ ਵੀ ਪਾਤਾ ਅਗਲੇ ਨੇ ਨਾਲ ਦੀ ਨਾਲ ਆਰਜੂ ਬਿਸ਼ਨੋਈ ਦੇ ਅਕਾਊਂਟ 'ਤੇ ਪਾਤਾ ਕਿ ਅਸੀਂ ਜ਼ਿੰਮੇਵਾਰੀ ਲਈ ਹੈ। ਹਾਲਾਂਕਿ ਪੈਸੇ ਦਾ ਜ਼ਿਕਰ ਨਹੀਂ ਕੀਤਾ ਉਹਦੇ 'ਚ, ਕਿਹਾ ਜੋ ਸਾਡੇ ਦੁਸ਼ਮਣਾਂ ਦੀ ਸਪੋਰਟ ਕਰਦਾ ਉਹਨੂੰ ਤਾਂ ਅਸੀਂ ਮਿੱਟੀ 'ਚ ਮਿਲਾ ਦਾਂਗੇ। ਕੋਈ ਗੋਲਡੀ ਢਿੱਲੋਂ ਜਾਂ ਕਲੇਰ ਹੈ ਇੱਕ, ਉਹਨੇ ਜ਼ਿੰਮੇਵਾਰੀ ਲਈ ਹੈ। ਤੋ ਇਹ ਤਾਂ ਹਰ ਰੋਜ਼ ਦਾ ਸਿਲਸਿਲਾ। ਹੁਣ ਆਪਾਂ ਇਹ ਤੋਂ ਇੱਕ ਦਿਨ ਪਹਿਲਾਂ ਮੈਂ ਹੈਰਾਨ ਸੀ, ਉਹ ਇੱਕ ਜਿਹੜਾ ਸਿੱਧੂ ਮੂਸੇਵਾਲੇ ਦੇ ਕਤਲ 'ਚ ਆਇਆ ਸੀ, ਉਹਦਾ ਭਰਾ ਜਗਰੂਪ ਰੂਪਾ ਦਾ, ਉਹਦਾ ਕਤਲ ਜਿਸ ਤਰੀਕੇ ਨਾਲ ਹੋਇਆ ਸਰੇਆਮ ਹੀ ਸਾਰੀ ਦੁਨੀਆ ਨੇ ਦੇਖਿਆ। ਉਦੋਂ ਪਹਿਲਾਂ ਉਹ ਦੁਨੀਆ ਨੇ ਦੇਖਿਆ ਜੱਗੂ ਭਗਵਾਨਪੁਰੇ ਦੀ ਮਾਂ ਹਰਜੀਤ ਕੌਰ ਨਾਲ ਉਹਦੇ ਕਰਨਵੀਰ ਬੈਠਾ ਸੀ, ਬਟਾਲੇ ਦੇ ਵਿੱਚ ਜਿਹੜਾ ਕਤਲ ਹੋਇਆ। ਤੋ ਇਹ ਤਾਂ ਹਰ ਰੋਜ਼ ਦੀਆਂ ਗੱਲਾਂ ਨੇ। ਤਾਂ ਪਿੱਛੇ ਦਾ ਜਿਹੜਾ ਇੱਕ ਹੋਰ ਕਤਲ ਜਿਹਦਾ ਜ਼ਿਕਰ ਲਗਾਤਾਰ ਚੱਲ ਰਿਹਾ, 4 ਜੁਲਾਈ ਦੀ ਗੱਲ ਹੈ ਇਹ। ਤਾਨੀਆ ਜਿਹੜੀ ਪੰਜਾਬੀ ਫਿਲਮਾਂ ਦੀ ਅਦਾਕਾਰਾ ਹੈ, ਚੰਗੀਆਂ ਫਿਲਮਾਂ ਨੇ, ਕਿਸਮਤ ਉਹਦੀ ਚੰਗੀ ਹੈ, ਕਿਸਮਤ ਤੋਂ ਸ਼ੁਰੂ ਕੀਤਾ ਸੀ ਉਹਨੇ ਕੰਮ ਐਮੀ ਵਿਰਕ ਨਾਲ। ਤੇ ਉਹਦੇ ਪਿਤਾ ਡਾਕਟਰ ਅਨਿਲਜੀਤ ਕੰਬੋਜ, ਜਿਹਦਾ ਕੋਟ ਈਸੇ ਖਾਂ 'ਚ ਮੋਗੇ ਜਿਹੜੇ ਹਰਬੰਸ ਕਲੀਨਿਕ ਹੈ, ਕਲੀਨਿਕ 'ਤੇ ਬੈਠਾ ਡਾਕਟਰ। ਡਾਕਟਰ ਸਾਹਿਬ ਕੋਲ ਬੰਦਾ ਆਉਂਦਾ, ਕਹਿੰਦਾ ਜੀ ਮੈਂ ਚੈੱਕ ਕਰਾਉਣਾ ਹੈ, ਤੇ ਚੈੱਕ ਕਰਾਉਣ ਦੇ ਲਈ ਉਹ ਬੰਦਾ ਆਉਂਦਾ, ਉਹ ਚੈਕਿੰਗ ਤੇ ਮੈਡੀਕਲ ਚੈੱਕਅਪ ਕਰ ਰਹੇ ਨੇ ਉਹਦੀ, ਤੇ ਨਾਲ ਦੀ ਨਾਲ ਇੱਕ ਬੰਦਾ ਕੈਬਨ 'ਚ ਹੋਰ ਆਉਂਦਾ, ਗੋਲੀਆਂ ਮਾਰਦਾ ਤੇ ਮਾਰ ਕੇ ਜਿਹੜੇ ਭੱਜ ਜਾਂਦੇ ਨੇ। ਉਹਦਾ ਮੁੰਡਾ ਉੱਥੇ ਵਿੱਚ ਸੀ, ਫੜ ਕੇ ਉਹਨਾਂ ਨੂੰ ਇਮੀਡੀਏਟ ਮੈਡੀਸਿਟੀ ਹਸਪਤਾਲ ਹੈ ਜਿਹੜਾ ਨਿੱਜੀ ਹਸਪਤਾਲ 'ਚ ਲੈ ਜਾਂਦੇ ਨੇ। ਹਾਲੇ ਤੱਕ ਹਾਲਤ ਤਾਂ ਗੰਭੀਰ ਹੈ, ਖਤਰੇ ਤੋਂ ਬਾਹਰ ਨਹੀਂ, ਲੇਕਿਨ ਹਾਲ ਤੱਕ ਜਿਉਂਦਾ ਡਾਕਟਰ ਅਨਿਲਜੀਤ। ਲੇਕਿਨ ਗੱਲ ਤਾਂ ਉਹੀ ਹੈ ਕਿ ਤਾਨੀਆ ਦਾ ਪਿਤਾ ਹੈ, ਉਸ ਨੂੰ ਥ੍ਰੈਟ ਸੀ ਪਹਿਲਾਂ ਹੀ, ਸਿਕਿਉਰਿਟੀ ਵੀ ਮਿਲੀ ਹੋਈ ਸੀ, ਔਰ ਸਿਕਿਉਰਿਟੀ ਤੋਂ ਬਾਅਦ ਉਹਦਾ ਜਿਹੜਾ ਹੈ ਇਸਦੇ ਉਹਦੀ ਵਿਡਰਾ ਕਰ ਲਈ ਸੀ ਸਿਕਿਉਰਿਟੀ ਤੇ ਹੁਣ ਗੋਲੀ ਮਾਰੀ ਗਈ। ਹੁਣ ਰੌਲਾ ਤਾਂ ਇਹੀ ਹੈ ਕਿ ਇਹ ਗੈਂਗਸਟਰ ਜਿਹੜੇ ਟਾਰਗੇਟ ਕਿੱਥੋਂ ਬਣਾਉਂਦੇ ਨੇ, ਜਿੱਥੋਂ ਚਾਰ ਪੈਸੇ ਮਿਲ ਸਕਦੇ ਨੇ। ਹੁਣ ਸਾਡੇ ਤੇ ਕੀ ਕਰੂ, ਸਾਡੇ ਕੋਲ ਕੀ ਗੰਜੀ ਨਾ ਕੀ ਨਿਚੋੜੂ, ਲੇਕਿਨ ਉਹ ਟਾਰਗੇਟ ਬਣਾ ਲੈਂਦੇ ਨੇ ਵੀ ਇਹ ਤੋਂ ਚਾਰ ਪੈਸੇ ਮਿਲ ਸਕਦੇ ਨੇ ਤੇ ਉੱਥੇ ਜ਼ਬਰੀ ਵਸੂਲੀ ਹੋ ਰਹੀ ਹੈ। ਸਰਕਾਰ ਕੀ ਕਰ ਸਕਦੀ ਹੈ? ਸਰਕਾਰ ਕੁਛ ਨਹੀਂ ਕਰਦੀ। ਅੱਜ ਕੱਲ੍ਹ ਸਰਕਾਰ ਲੱਤਾਂ 'ਚ ਗੋਲੀਆਂ ਮਾਰਦੀ ਹੈ, ਇਹਦੇ ਵੀ ਮਾਰੀਆਂ। ਹੁਣ ਜਿਹੜੇ ਬੰਦੇ ਤਾਨੀਆ ਦੇ ਪਿਓ 'ਤੇ ਜਿਹਨੇ ਗੋਲੀ ਚਲਾਈ ਸੀ, ਉਹ ਤਿੰਨਾਂ ਬੰਦਿਆਂ ਦੇ ਪੈਰਾਂ 'ਚ ਗੋਲੀਆਂ, ਕਹਿੰਦੇ ਜੀ ਐਨਕਾਊਂਟਰ ਹੋ ਗਿਆ, ਤਿੰਨਾਂ ਦੇ ਲੱਤਾਂ 'ਚ ਗੋਲੀਆਂ ਮਾਰੀਆਂ, ਫੜ ਲਏ, ਲੇਕਿਨ ਡਰ ਫਿਰ ਵੀ ਨਹੀਂ। ਤੁਸੀਂ ਇਹ ਦੇਖੋ ਵੀ ਜਿੰਨੇ ਐਨਕਾਊਂਟਰ ਹੋ ਰਹੇ ਨੇ, ਉਹਨਾਂ ਦੇ ਲੱਤਾਂ 'ਚ ਗੋਲੀਆਂ ਲੱਗਦੀਆਂ ਨੇ, ਕਦੇ ਰਿਕਵਰੀ ਦੇ ਟਾਈਮ, ਕਦੇ ਕਿਸੇ ਟਾਈਮ, ਪਰ ਕੰਮ ਫਿਰ ਵੀ ਵਧੀ ਜਾਂਦਾ। ਕੰਮ ਤਾਂ ਜਿਹੜੀ ਖਾਸ ਤੌਰ 'ਤੇ ਜਿਹੜੇ ਇਹ ਫਿਲਮ ਇੰਡਸਟਰੀ, ਮਿਊਜ਼ਿਕ ਇੰਡਸਟਰੀ ਨਾਲ ਸੰਬੰਧਿਤ ਲੋਕ ਨੇ, ਇਹਨਾਂ ਕੋਲ ਪੈਸਾ ਜ਼ਿਆਦਾ ਹੁੰਦਾ ਸ਼ਾਇਦ ਇਸ ਕਰਕੇ, ਤੇ ਇਹਨਾਂ 'ਤੇ ਵਸੂਲੀ ਜ਼ਿਆਦਾ ਹੁੰਦੀ ਹੈ। ਤੇ ਤਾਂ ਜੇ ਮੈਂ ਦੱਸਾਂ ਤੁਹਾਨੂੰ, ਮੇਰਾ ਦੋਸਤ ਦਾ ਬੇਟਾ ਹੈ ਪਰਨੀਸ਼ ਵਰਮਾ, ਤੇ ਅਸੀਂ ਸਾਡੇ ਕੋਲ ਹੀ, ਮਤਲਬ ਕਿਉਂਕਿ ਬਚਪਨ ਤੋਂ ਅਸੀਂ ਇਕੱਠੇ ਹੀ ਸੀ ਯੂਨੀਵਰਸਿਟੀ ਦੇ ਵਿੱਚ। ਮੈਂ ਦੇਖਿਆ ਮੁੰਡਾ ਬਹੁਤ ਵਧੀਆ ਇਹ, ਤਾਂ ਨਿਕਨੇਮ ਪਰੂ ਹੈ, ਤੇ ਖੇਡਦਾ ਖੇਡਦਾ ਚਲੋ ਵਧੀਆ ਆਸਟ੍ਰੇਲੀਆ ਚਲਾ ਗਿਆ। ਉਹ ਤੋਂ ਬਾਅਦ ਆਪਦਾ ਮਿਹਨਤ ਕੀਤੀ, ਨਾਂ ਬਣਾਇਆ ਔਰ ਸਿੰਗਰ ਬਣ ਗਿਆ, ਫਿਲਮਾਂ 'ਚ ਗਿਆ। ਤੇ ਪਰਨੀਸ਼ ਵਰਮਾ 'ਤੇ ਵੀ ਅਟੈਕ ਹੋਇਆ ਸੀ ਤੇ ਉਹਦੇ ਗੋਲੀ ਲੱਗੀ ਸੀ ਪਰਨੀਸ਼ ਵਰਮਾ ਦੇ। ਉਹਦਾ ਇਹ ਠੀਕ ਹੈ ਕਿ ਉਹ ਬਚ ਗਿਆ, ਲੇਕਿਨ ਉਸ ਨੂੰ ਇਹ 18 ਦੀ ਗੱਲ ਹੈ, 13 ਅਪ੍ਰੈਲ 18 ਨੂੰ, ਤੇ ਉਹ ਪ੍ਰੋਗਰਾਮ ਕਰਕੇ ਆ ਰਿਹਾ ਸੀ ਜਦੋਂ, ਉਹ ਤਾਂ ਗੱਡੀ ਭਜਾ ਕੇ ਬਚਾ ਲਿਆ ਉਹਨੇ, ਨਹੀਂ ਤਾਂ ਇਹ ਵੀ ਇਹਦੀ ਕਿਸਮਤ ਚੰਗੀ ਸੀ, ਐਂ ਕਹਿ ਲਈਏ ਕਿ ਪਰਨੀਸ਼ ਬਚ ਗਿਆ। ਤੇ ਗੱਲ ਹੋਈ ਸੀ ਤੇ ਪਰਨੀਸ਼ ਨੇ ਬੜੀ ਮਿਹਨਤ ਕੀਤੀ ਸੀ ਤੇ ਉਹ ਪੰਜਾਬੀ ਯੂਨੀਵਰਸਿਟੀ 'ਚ ਹੀ ਪੈਦਾ ਹੋਇਆ ਸੀ ਪਟਿਆਲੇ, ਤੇ ਕਿਉਂਕਿ ਸਤੀਸ਼ ਵਰਮਾ ਬੜੇ ਵਧੀਆ ਪੰਜਾਬੀ ਦੇ ਰਾਈਟਰ ਨੇ ਉਹਦੇ ਪਿਤਾ ਜੀ, ਤੇ ਇਹ ਫਿਰ ਪਹਿਲਾਂ ਤਾਂ ਮਿਊਜ਼ਿਕ ਡਾਇਰੈਕਸ਼ਨ 'ਚ ਮਿਊਜ਼ਿਕ ਬਣਾਉਣ ਲੱਗਿਆ ਗਾਣੇ, ਫਿਰ ਆਪ ਗਾਉਣ ਲੱਗ ਗਿਆ, ਫਿਰ ਫਿਲਮਾਂ 'ਚ ਵੀ ਆ ਗਿਆ। ਰੌਕੀ ਮੈਂਟਲ ਇਹਦੀ ਵਧੀਆ ਫਿਲਮਾਂ 'ਚ ਪਹਿਲੀ ਫਿਲਮ ਸੀ, ਤੇ ਫਿਰ ਤਾਂ ਗਾਣੇ ਤਾਂ ਇਹਦੇ ਖੈਰ ਬਹੁਤ ਮਸ਼ਹੂਰ ਹੋਏ ਨੇ, ਤੇ ਲੇਕਿਨ ਜਿਹੜਾ ਮਸ਼ਹੂਰ ਹੁੰਦਾ ਉਹ ਟਾਰਗੇਟ 'ਤੇ ਆ ਜਾਂਦਾ। ਪਰਨੀਸ਼ ਵਰਮਾ ਦੇ ਤਾਂ ਚਲੋ ਠੀਕ ਸੀ, ਇਹਦੇ ਸੋਸ਼ਲ ਮੀਡੀਆ 'ਤੇ ਵੀ ਬਹੁਤ ਫਾਲੋਅਰਸ ਨੇ, 9 ਮਿਲੀਅਨ ਫਾਲੋਅਰਸ ਨੇ ਇਹਦੇ ਇੰਸਟਾਗ੍ਰਾਮ 'ਤੇ, ਔਰ ਫੇਸਬੁੱਕ ਵੀ ਇਹਦੀ ਕਾਫੀ ਹੈ, 3.5 ਲੱਖ, ਜਿਹੜੇ 3.5 ਮਿਲੀਅਨ ਫਾਲੋਅਰਸ ਉਹਦੇ 'ਚ ਨੇ, ਸਬਸਕ੍ਰਾਈਬਰ ਬਹੁਤ ਨੇ ਤੇ ਯੂਟਿਊਬ 'ਤੇ 3.42 ਨੇ। ਤੋ ਪਪੂਲਰ ਬੰਦਾ ਹੈ, ਪਪੂਲਰ ਦੇ ਇਹ ਗੈਂਗਸਟਰ ਪੈਂਦੇ ਨੇ ਮਗਰ। ਆਹ ਗਿੱਪੀ ਗਰੇਵਾਲ ਹੈ, ਇਹਦੇ ਵੀ ਤੇ ਜਿਹੜਾ ਹੈ ਇਹ ਇਸ ਨੂੰ ਵੀ ਥ੍ਰੈਟ ਹੈ, ਇਹਨੇ ਵੀ ਕਈ ਵਾਰ ਦਰਜ ਕਰਾਇਆ, 18 'ਚ ਇਹਦੇ 'ਤੇ ਵੀ ਹੋਇਆ ਸੀ। ਤੇ ਇਹ ਵੀ ਮੁੰਡਾ ਫਿਲਮਾਂ 'ਚ ਵੀ ਹੈ, ਗਾਣੇ ਵੀ ਗਾਉਂਦਾ। ਇਹ ਥੋੜ੍ਹਾ ਜਿਹਾ ਇਹਨਾਂ ਨਾਲੋਂ ਵੱਡਾ ਹੈ, 83 ਦਾ ਜਨਮ ਹੈ ਇਹਦਾ, ਕੂਮ ਕਲਾਂ ਦਾ। ਲੇਕਿਨ ਠੀਕ ਹੈ, ਪੰਜਾਬੀ ਫਿਲਮ 'ਚ ਚੰਗਾ ਇਹਦਾ ਨਾਮ ਬਣ ਗਿਆ ਹੁਣ। ਤੇ ਲੇਕਿਨ ਮੇਲ ਕਰਾ ਦੇ ਰੱਬਾ 'ਚ ਸ਼ੁਰੂ ਹੋਇਆ ਸੀ ਇਹਦਾ ਡੈਬਿਊ ਜਿਹੜਾ ਸੀ, ਤੇ ਇਹਨੂੰ ਵੀ ਥ੍ਰੈਟ ਹੈ। ਤੋ ਗਿੱਪੀ ਗਰੇਵਾਲ ਵੀ 8 ਮਿਲੀਅਨ, ਮੈਂ ਹੈਰਾਨ ਹੋ ਗਿਆ, ਇਹਦੇ 8 ਮਿਲੀਅਨ ਇਹਦੇ ਫਾਲੋਅਰਸ ਨੇ ਜਿਹੜੇ ਇੰਸਟਾਗ੍ਰਾਮ 'ਤੇ, ਤੇ ਇਸ ਤਰ੍ਹਾਂ ਫੇਸਬੁੱਕ 'ਤੇ ਵੀ ਤਕਰੀਬਨ 5.25 ਮਿਲੀਅਨ ਫਾਲੋਅਰਸ ਨੇ, 9.77 ਲੱਖ ਸਬਸਕ੍ਰਾਈਬਰ ਨੇ, ਬੜੇ ਸਾਰੇ। ਤੋ ਇਸ ਤਰ੍ਹਾਂ ਉੱਥੇ ਮਨਪ੍ਰੀਤ ਔਲਖ ਨੂੰ ਉੱਥੇ ਬੰਬੀਹਾ ਗੈਂਗ ਉਹਦੇ 'ਤੇ, ਜਾਣੀ ਇਹ ਸਭ 'ਤੇ ਹੀ ਮਨਪ੍ਰੀਤ ਔਲਖ ਜਿਹੜਾ ਹੈ, ਇਹ ਵੀ ਇਹਦਾ ਹਾਣੀ ਹੈ ਪਰਨੀਸ਼ ਵਰਮਾ ਦਾ। ਇਹਦੇ ਵੀ ਚੰਗੇ ਗੀਤ ਚੱਲੇ ਨੇ, ਲੇਕਿਨ ਮੈਂ ਤੇਰੀ ਤੂੰ ਮੇਰਾ ਇਹਦੀ ਫਿਲਮ ਜਿਹੜੀ ਆਈ ਸੀ, ਲਾਰੈਂਸ ਦਾ, ਪਹਿਲਾਂ ਤਾਂ ਕਹਿੰਦੇ ਜੀ ਇਹਦੇ ਲਾਰੈਂਸ ਦਾ ਕਰੀਬੀ ਹੈ, ਇਸ ਤਰ੍ਹਾਂ ਦਾ ਵੀ ਇੱਕ ਹੋਰ ਵੀ ਗੱਲ ਹੈ, ਜਾਣੀ ਇਹ ਜਿਹੜੇ ਚਾਹੇ ਸਿੰਗਰ ਨੇ, ਇਹਨਾਂ ਨਾਲ ਜਾਂ ਤਾਂ ਕਰੀਬੀ ਹੋਣ ਦਾ ਰਿਸ਼ਤਾ ਜਾਂ ਪੈਸਿਆਂ ਦਾ ਰਿਸ਼ਤਾ ਜਾਂ ਇਹ ਇੱਕ ਦੂਜੇ ਦੇ ਰਿਸ਼ਤੇ ਹੁੰਦੇ ਨੇ। ਹੁਣ ਜਿਹੜੀ ਗੱਲ ਸਿੱਧੂ ਮੂਸੇਵਾਲੇ ਦੀ ਹੋਈ ਸੀ, ਉਹਨੂੰ ਦਿੜਬੇ ਕਬੱਡੀ ਦੇ ਕਾਰਨ ਹੀ ਕਹਿੰਦੇ ਵੀ ਉੱਥੇ ਨਹੀਂ ਜਾਣਾ, ਲਾਰੈਂਸ ਬਿਸ਼ਨੋਈ ਨੇ ਕਿਹਾ ਸੀ, ਰੌਲਾ ਤਾਂ ਉੱਥੋਂ ਪਿਆ ਸੀ। ਇਸ ਤਰ੍ਹਾਂ ਦੇ ਵੀ ਕਿੱਥੇ ਗਾਉਣਾ, ਕੀ ਗਾਉਣਾ, ਨਹੀਂ ਗਾਉਣਾ, ਇਹ ਵੀ ਸੀ। ਸਿੱਧੂ ਮੂਸੇਵਾਲਾ ਤਾਂ ਮਾਰਿਆ ਵੀ ਗਿਆ ਸੀ ਨਾ, ਉਹ ਤੋਂ ਬਾਅਦ ਉਹ ਤਾਂ ਖੈਰ ਆਪਾਂ ਕੀ ਜ਼ਿਕਰ ਕਰਨਾ, ਉਹਦਾ ਤਾਂ ਬਹੁਤ ਜ਼ਿਕਰ ਹੋ ਚੁੱਕਿਆ ਹੈ ਸਾਰੇ ਗੱਲਾਂ ਦਾ। ਲੇਕਿਨ ਇਹਨਾਂ ਨਾਲੋਂ ਸਭ ਤੋਂ ਪਾਪੂਲਰ ਜਿਹੜਾ ਸੀ, ਜਿਨ੍ਹਾਂ ਦਾ ਮੈਂ ਜ਼ਿਕਰ ਕਰ ਰਿਹਾ, ਉਹਦੇ ਤਾਂ 15.9 ਮਿਲੀਅਨ ਇੰਸਟਾਗ੍ਰਾਮ ਤੇ, 10 ਮਿਲੀਅਨ ਜਿਹੜੇ ਫੇਸਬੁੱਕ ਤੇ, 28 ਮਿਲੀਅਨ ਸਬਸਕ੍ਰਾਈਬਰ, ਉਹ ਤਾਂ ਬਹੁਤ ਪਾਪੂਲਰ ਬੰਦਾ ਸੀ, ਲੇਕਿਨ ਤੁਰ ਗਿਆ। ਤੇ ਲੜਾਈ ਝਗੜਾ ਤਾਂ ਬੱਬੂ ਮਾਨ ਨਾਲ ਵੀ ਰਿਹਾ ਹੈ। ਇਹਨੂੰ ਵੀ ਜਿਹੜੀ ਧਮਕੀਆਂ ਮਿਲੀਆਂ ਨੇ, ਕਦੇ ਗੋਲਡੀ ਬਰਾੜ ਦੀਆਂ, ਕਦੇ ਕਿਹਦੀਆਂ, ਤੇ ਬੱਬੂ ਮਾਨ ਵੀ ਇਹਨਾਂ ਦੇ ਲਿਸਟ ਦੇ ਵਿੱਚ ਤਾਂ ਹੈ। ਤੇ ਹੁਣ ਆਪਾਂ ਨੂੰ ਕੀ ਪਤਾ ਹੈ ਕਿ ਜਿਹੜੇ ਲਿਸਟ 'ਚ ਆਉਂਦੇ ਨੇ ਉਹਨੂੰ ਕੋਈ ਉਹ ਲੈ ਦੇ ਕੇ। ਹੁਣ ਤਾਂ ਪੁਲਿਸ ਕੀ ਕਹਿੰਦੀ ਹੈ, ਪੁਲਿਸ ਦੇ ਵੀ ਸੁਣ ਲਓ ਤੁਸੀਂ। ਪੁਲਿਸ ਕਹਿੰਦੀ ਹੈ ਚਲੋ ਜੀ ਤੁਸੀਂ ਦੇਖ ਲਓ, ਆਪਦੀ ਜਾਨ ਬਚਾਓ, ਲੈ ਦੇ ਕੇ ਕੁਛ ਕਰ ਲਓ। ਯਾਨੀ ਪ੍ਰੋਟੈਕਟ ਕਰਨ ਦੀ ਬਜਾਏ ਉਹ ਤਾਂ ਇੱਕ ਕਿਸਮ ਦੀ ਵਿਚੋਲਗਿਰੀ ਕਰਨ ਲੱਗ ਗਈ। ਮਤਲਬ ਗੈਂਗਸਟਰਾਂ ਦਾ ਤਾਂ ਹੌਸਲੇ ਤਾਂ ਵਧਣੇ ਹੀ ਵਧਣੇ ਨੇ। ਸੋ ਇਸੇ ਤਰ੍ਹਾਂ ਬੱਬੂ ਮਾਨ ਦੇ ਬਾਅਦ ਆਪਾਂ ਕਰਨ ਔਜਲਾ ਦੀ ਵੀ ਗੱਲ ਕਰ ਲਈਏ ਜੇ, ਉਹ ਵੀ ਤੇ ਉਹਦੇ 'ਚ ਵੀ ਉਹਦਾ ਵੀ ਕੋਈ ਵਿਵਾਦ ਲਾਰੈਂਸ ਦੇ ਭਰਾ ਨੂੰ ਲੈ ਕੇ, ਮਤਲਬ ਸਭ ਦਾ ਕੁਛ ਨਾ ਕੁਛ ਹੈ। ਉਹਦੇ ਬਾਰੇ ਵੀ ਲਿਖਿਆ, ਇਹਦੇ ਨਾਲ ਹਿਸਾਬ ਕਰਨਾ। ਬੰਟੀ ਬੈਂਸ, ਇਹਦਾ ਵੀ, ਇਹ ਵੀ ਮਿਊਜ਼ਿਕ ਇੰਡਸਟਰੀ 'ਚ ਠੀਕ ਹੈ ਇਹਦਾ ਨਾਮ, ਇਹਦਾ YouTube channel, social media ਵੀ ਠੀਕ ਚੱਲ ਰਿਹਾ, ਬੀ ਸੋਸ਼ਲ ਸ਼ਾਇਦ ਉਹਦਾ ਨਾਮ ਹੈ, ਤੋ ਇਹ ਵੀ ਪਾਪੂਲਰ ਬੰਦਾ। ਤੇ ਅਸੀਂ ਏਪੀ ਢਿੱਲੋਂ ਤੇ ਤਾਂ ਗੋਲੀਆਂ ਚੱਲੀਆਂ ਸੀ ਤੇ ਕੈਨੇਡਾ ਗਾਣੇ ਤੇ। ਆਹ ਹੁਣ ਪਿੱਛੇ ਜੇ ਪਿੰਕੀ ਧਾਲੀਵਾਲ ਦੇ ਘਰ ਦੇ ਸਾਹਮਣੇ ਕਿੰਨੇ ਕਿੰਨੇ ਵਾਰ ਫਾਇਰਿੰਗ ਹੋਈ ਹੈ। ਪਿੰਕੀ ਧਾਲੀਵਾਲ ਜਿਹੜਾ ਮਿਊਜ਼ਿਕ ਪ੍ਰੋਡਿਊਸਰ ਤੇ ਸਪਾਂਸਰ ਹੈ, ਉਹਦੇ ਤੇ ਵੀ ਇਹ ਚੱਲ ਰਿਹਾ ਫਿਰ। ਤੇ ਤਾਨੀਆ ਦੇ ਤਾਂ ਹੁਣ ਆਪਾਂ ਦੇਖ ਹੀ ਲਿਆ ਜਾਂ ਕੁਛ ਹੋ ਰਿਹਾ। ਤੋ ਇਹਦਾ ਮਤਲਬ ਤਾਨੀਆ ਤੋਂ ਲੈ ਕੇ ਜਾਂ ਪਰਨੀਸ਼ ਤੋਂ ਲੈ ਕੇ ਤਾਨੀਆ ਤੱਕ ਐਂ ਕਰ ਲਓ, ਤਾਨੀਆ ਤਾਂ ਹੁਣ ਲੇਟੈਸਟ ਹੈ ਨਾ, 4 ਜੁਲਾਈ ਦੀ ਗੱਲ ਹੈ, ਉਹ 18 ਦੀ ਗੱਲ ਹੈ। ਯਾਨੀ 18 ਤੋਂ ਲੈ ਕੇ 25 ਤੱਕ ਮੈਂ 7 ਸਾਲ ਦੇ ਵਿੱਚ ਉਹਨਾਂ ਲੋਕਾਂ ਦਾ ਜ਼ਿਕਰ ਕੀਤਾ ਹੈ ਜਿਹੜੇ ਮਿਊਜ਼ਿਕ ਇੰਡਸਟਰੀ ਜਾਂ ਫਿਲਮ ਇੰਡਸਟਰੀ ਨਾਲ ਸੰਬੰਧਿਤ ਨੇ, ਜਿਨ੍ਹਾਂ ਨੂੰ ਹੈ। ਲੇਕਿਨ ਜਿਹੜੇ ਆਮ ਬੰਦਿਆਂ ਨੂੰ ਮਾਰਿਆ ਜਾਂਦਾ ਆ, ਹੁਣ ਤੁਸੀਂ ਤੁਹਾਡੇ ਸਾਹਮਣੇ ਜਿਹੜਾ ਸੰਜੇ ਵਰਮਾ, ਤੇ ਇਹ ਤਾਂ ਕੋਈ ਮਿਊਜ਼ਿਕ ਇੰਡਸਟਰੀ ਨਹੀਂ, ਇਹ ਪੈਸੇ ਵਾਲਾ, ਕਿਉਂਕਿ ਏਰੀਆ ਵੀ ਉਹ ਜਿਹੜਾ ਬਿਸ਼ਨੋਈ ਦਾ। ਤਾਂ ਇਹ ਕਿਤੇ ਵੀ ਇਹ ਇਕੱਲਾ ਇਹ ਨਹੀਂ, ਇਹ ਤਾਂ ਇੱਕ ਇੰਨੀ ਕੁ ਲਿਸਟ ਮੈਂ ਤੁਹਾਨੂੰ ਸਿਰਫ ਇਸ ਕਰਕੇ ਦੱਸੀ ਹੈ ਕਿ ਇਹ ਕੁਛ ਗੈਂਗਸਟਰਵਾਦ ਦਾ ਚੱਲ ਰਿਹਾ ਪੰਜਾਬ ਦੇ ਵਿੱਚ। ਤੇ ਲੇਕਿਨ ਸਰਕਾਰ ਜਿਹੜੀ ਹੈ ਹੋਰ ਕੰਮ ਤਾਂ ਬਹੁਤ ਕਰ ਰਹੀ ਹੈ ਸਰਕਾਰ। ਮਤਲਬ ਕਿ ਜੀ ਆਹ ਇੱਕ ਕਹਿੰਦੇ ਜੀ ਬਹੁਤ ਵਧੀਆ ਸਕੂਲ ਨੇ, ਇੱਕ ਸਰਵੇ ਆਇਆ, ਹੁਣ ਲੋਕ ਤਾਂ ਕਹਿੰਦੇ ਵੀ ਚੰਡੀਗੜ੍ਹ ਤੋਂ ਵੀ ਵਧੀਆ ਸਕੂਲ ਬਣਾ ਤੇ ਪੰਜਾਬ ਨੇ। ਇਹਦਾ ਮਤਲਬ ਜੇ ਸਰਕਾਰੀ ਸਕੂਲ ਚੰਡੀਗੜ੍ਹ ਦੇ ਉਹਦੇ ਮੁਕਾਬਲੇ ਪੰਜਾਬ ਦੇ ਸਕੂਲ ਵਧੀਆ ਹੋ ਗਏ, ਤੇ ਲੋਕ ਤਾਂ ਹੈਰਾਨੀ ਪ੍ਰਗਟ ਕਰ ਰਹੇ ਨੇ ਵੀ ਕਿਵੇਂ ਆ ਜਾਂਦਾ, ਕਿ ਕੌਣ ਸਰਵੇ ਕਰਦਾ, ਕਿਵੇਂ ਹੁੰਦੀ ਹੈ। ਮੈਂ ਨਹੀਂ ਇਹ ਕਹਿੰਦਾ ਕੁਛ, ਰਿਪੋਰਟ ਦੀਆਂ ਗੱਲਾਂ ਤੁਸੀਂ ਕਰਨੀਆਂ ਨੇ, ਸ਼ਹਿਰਾਂ ਦੀਆਂ ਗੱਲਾਂ, ਪੰਜਾਬ ਨੂੰ ਡਿਵੈਲਪ ਕਰਨਾ, ਰੰਗਲਾ ਪੰਜਾਬ ਬਣਾਉਣਾ ਹੈ। ਲੇਕਿਨ ਤੁਸੀਂ ਰੰਗਲਾ ਪੰਜਾਬ ਬਣਾਓ, ਕਿਉਂ, ਕੌਣ ਕਹਿੰਦਾ ਨਾ ਬਣਾਓ ਰੰਗਲਾ ਪੰਜਾਬ? ਲੇਕਿਨ ਤੁਸੀਂ ਰੰਗਲਾ ਪੰਜਾਬ ਯੁੱਧ ਨਸ਼ਿਆਂ ਵਿਰੁੱਧ ਕਰ ਰਹੇ ਹੋ। ਉੱਥੇ ਹੁਣ ਅੱਜ ਦੀ ਰਿਪੋਰਟ ਇਹ ਕਹਿੰਦੀ ਹੈ ਕਿ ਜੀ ਜਿਹੜਾ ਕੁਛ ਚਿੱਟੇ ਦਾ ਤਾਂ ਕਾਲਾ ਜਿਹੜਾ ਬਾਜ਼ਾਰ ਚੱਲ ਹੀ ਰਿਹਾ ਸੀ, ਸਮਗਲਿੰਗ ਤਸਕਰ ਫੜੇ ਜਾ ਰਹੇ ਨੇ, ਲੇਕਿਨ ਜਿਹੜੇ ਹੋਰ ਇੱਕ ਨਵੀਂ ਤਸਕਰੀ ਸ਼ੁਰੂ ਹੋ ਗਈ, ਨਵੀਂ ਕਾਲਾ ਬਾਜ਼ਾਰੀ ਸ਼ੁਰੂ ਹੋ ਗਈ, ਉਹ ਗੋਲੀਆਂ ਦੀ ਹੋ ਗਈ। ਜਿਹੜੀਆਂ ਗੋਲੀਆਂ ਚਿੱਟੇ ਨੂੰ ਹਟਾਉਣ ਲਈ ਲੱਗਦੀਆਂ ਨੇ, ਜਿਹੜੀਆਂ 91 ਲੱਖ ਸਰਕਾਰੀ ਕਹਿੰਦੀ ਆ ਵੀ ਇਹ ਮਹੀਨੇ ਦੀਆਂ ਲੱਗਦੀਆਂ ਨੇ, ਉਹ ਜਿਹੜੇ ਪ੍ਰਾਈਵੇਟ ਨੇ, ਗੈਰ ਕਾਨੂੰਨੀ ਨਸ਼ਾ ਛੁਡਾਊ ਕੇਂਦਰ, ਉਹਨਾਂ 'ਚ ਲੋਕ ਬੈਠੇ ਨੇ, ਉਹ ਕਿੱਥੋਂ ਆਉਂਦੀਆਂ ਨੇ? ਇੱਕ ਉਹਨਾਂ ਦਾ ਕੰਮ ਸ਼ੁਰੂ ਹੋ ਗਿਆ। ਜਿਹੜੀ ਇਹ ਦੋ ਚੀਜ਼ਾਂ ਐਸੀਆਂ ਨੇ ਜਿਨ੍ਹਾਂ ਬਾਰੇ ਸਰਕਾਰ ਨੂੰ ਜਵਾਬ ਦੇਣਾ ਬਣਦਾ ਹੈ ਕਿ ਅਸੀਂ ਇਹਨੂੰ ਕਿਵੇਂ ਰੋਕੀਏ। ਦੇਖੋ, ਵੈਸੇ ਤਾਂ ਸਮਾਜ ਨੂੰ ਹੀ ਬਣਦਾ। ਮੈਂ ਹੁਣ ਤੁਹਾਡੇ ਸਾਹਮਣੇ ਦੋ ਤਿੰਨ ਵੀਡੀਓ ਪਾਈਆਂ ਬਿਕਰਮ ਮਜੀਠੀਆ ਦੇ। ਮੈਂ ਕਹਿਣਾ ਜੀ ਤੁਸੀਂ ਬਿਕਰਮ ਮਜੀਠੀਆ ਨੂੰ ਬਰੀ ਕਰ ਦਿਓ, ਤੁਸੀਂ ਚਾਹ ਉਹਨਾਂ ਨੂੰ ਇਹ ਕਹਿ ਦਿਓ ਕਿ ਜੀ ਬਿੱਟੂ ਔਲਖ ਸੱਚ ਕਹਿ ਰਿਹਾ ਹੈ, ਸਿਧਾਰਥ ਚਟੋਪਾਧਿਆਏ ਬਿਲਕੁਲ ਸੱਚ ਕਹਿ ਰਿਹਾ। ਜਿਹੜੇ ਵੀ ਇਹ ਬੰਦੇ ਬੋਲੇ ਨੇ, ਚਾਹੇ ਨਿਰੰਜਨ ਸਿੰਘ ਬੋਲਿਆ, ਚਾਹੇ ਬਿੱਟੂ ਔਲਖ ਕਹਿੰਦਾ ਨਿਰੰਜਨ ਸਿੰਘ ਨੇ 50 ਕਰੋੜ ਲਿਆ, ਸਾਰੀਆਂ ਗੱਲਾਂ ਤੁਸੀਂ ਕਰ ਲਓ, ਕੋਈ ਠੀਕ ਕੋਈ ਗਲਤ, ਪਰ ਇੱਕ ਗੱਲ ਤਾਂ ਕਲੀਅਰ ਹੈ ਕਿ ਪੰਜਾਬ ਦੀ ਜਵਾਨੀ ਮਰ ਰਹੀ ਹੈ, ਨਸ਼ਾ ਪੰਜਾਬ 'ਚ ਆ ਰਿਹਾ, ਕੋਈ ਤਾਂ ਲੈ ਕੇ ਆ ਰਿਹਾ, ਕੋਈ ਤਾਂ ਜ਼ਿੰਮੇਵਾਰ ਹੈ। ਉਹ ਕੌਣ ਜ਼ਿੰਮੇਵਾਰ ਹੈ? ਉਹ ਕਿਉਂ, ਕਿਹਦੀ ਜ਼ਿੰਮੇਵਾਰੀ ਹੈ ਉਹਨੂੰ ਫੜਨਾ, ਉਹਨੂੰ ਰੋਕਣਾ, ਉਹ 'ਤੇ ਕੰਟਰੋਲ ਕਰਨਾ, ਜ਼ਿੰਮੇਵਾਰੀ ਕਿਹਦੀ ਹੈ? ਗੈਂਗਸਟਰ ਕੋਈ ਵੀ ਹੈ, ਕਿੱਥੇ ਬੈਠਾ, ਕਾਰਨ ਕੋਈ ਵੀ ਹੋ ਸਕਦਾ ਹੈ ਕਿਸੇ ਨੂੰ ਜਿਹੜਾ ਹੈ ਡਰਾਉਣ ਧਮਕਾਉਣ ਦਾ, ਲੇਕਿਨ ਜ਼ਿੰਮੇਵਾਰੀ ਤਾਂ ਸਰਕਾਰ ਦੀ ਲਾਅ ਐਂਡ ਆਰਡਰ ਦੀ ਹੈ। ਉਹ ਕਿਉਂ ਨਹੀਂ ਹੈ? ਹਰ ਰੋਜ਼ ਕਤਲ ਹੋ ਰਹੇ ਨੇ, ਥਾਂ ਥਾਂ ਕਤਲ ਹੋ ਰਹੇ ਨੇ, ਮਤਲਬ ਕੋਈ ਦਿਨ ਐਸਾ ਨਹੀਂ ਜਿਹਦੇ ਕਤਲ ਨਹੀਂ ਹੁੰਦੇ। ਮੈਂ ਹਰ ਰੋਜ਼ ਦੀਆਂ ਖਬਰਾਂ 'ਚ ਕਤਲ ਦੀਆਂ ਖਬਰਾਂ ਲੈਂਦਾ, ਮੈਂ ਉਹ ਨਹੀਂ ਲੈ ਰਿਹਾ ਜਿਹਨੇ ਚਾਚੇ ਨੂੰ ਮਾਰਤਾ ਕਹੀ ਮਾਰ ਕੇ, ਪਤੀ ਦੇ ਪ੍ਰੇਮੀ ਨੂੰ ਮਾਰਤਾ, ਉਹਦਾ ਕਾਰਨ ਤਾਂ ਪਤਾ ਹੈ। ਮੈਂ ਉਹਨਾਂ ਕਤਲਾਂ ਦੀ ਗੱਲ ਕਰਦਾ ਜਿਹੜੇ ਸ਼ਰੇਆਮ ਹੋ ਰਹੇ ਨੇ, ਜਿਨ੍ਹਾਂ ਦਾ ਸਿੱਧੇ ਤੌਰ ਤੇ ਗੈਂਗਸਟਰਾਂ ਨਾਲ ਸੰਬੰਧ ਹੈ। ਲੇਕਿਨ ਇਸ ਲਾਅ ਐਂਡ ਆਰਡਰ ਦੀ ਸਥਿਤੀ ਤੇ ਸਰਕਾਰ ਕਿਉਂ ਨਹੀਂ ਬੋਲਦੀ, ਕਿਉਂ ਨਹੀਂ ਕਹਿੰਦੀ ਵੀ ਅਸੀਂ ਕੰਟਰੋਲ ਕੀ ਇਹ ਮਤਲਬ ਸਾਡੀ ਪੁਲਿਸ ਦਾ ਹਾਲ ਦੇਖ ਲਓ। ਹੁਣ ਤੁਸੀਂ ਪੁਲਿਸ ਦੀ ਗੱਲ ਕਰਦੇ ਹੋ ਜੀ, ਪੁਲਿਸ ਰੋਕੇ, ਪੁਲਿਸ ਤਾਂ ਆਪ ਬੜੀ ਦੁਖੀ ਆ। ਕੱਲ੍ਹ ਇੱਕ ਵੀਡੀਓ ਤੁਸੀਂ ਸਭ ਨੇ ਪਿਆਰੇ ਦਰਸ਼ਕੋ ਸੁਣੀ ਹੋਊ, ਖੰਨੇ ਦੇ ਵਿੱਚ ਇੱਕ ਸਿਪਾਹੀ ਕਹਿ ਰਿਹਾ, ਸਾਡੀ ਕੌਣ ਸੁਣਦਾ ਜੀ, ਸਾਨੂੰ ਭੇਜ ਦਿੰਦੇ ਨੇ, ਸਾਨੂੰ ਕੋਈ ਟਰਾਂਸਪੋਰਟ ਨਹੀਂ ਦਿੰਦੇ, ਅਸੀਂ ਆਪਦੀ ਗੱਡੀ 'ਚ ਆਏ ਹਾਂ, ਨਾ ਸਾਨੂੰ ਪਾਣੀ ਦਾ ਪ੍ਰਬੰਧ, ਨਾ ਖਾਣ ਪੀਣ ਦਾ ਪ੍ਰਬੰਧ, ਜੇ ਅਸੀਂ ਬੋਲਦੇ ਹਾਂ ਸਾਡੀ ਐਬਸੈਂਟ ਲਾ ਦਿੰਦੇ ਨੇ। ਆਹ ਹੁਣ ਮੀਂਹ ਪੈ ਰਿਹਾ, ਸਾਡੇ ਸਾਹਮਣੇ ਤਾਂ ਕੋਈ ਜਗ੍ਹਾ ਵੀ ਨਹੀਂ ਲੁਕਣ ਲਈ। ਮਤਲਬ ਸਾਡਾ ਹਾਲ ਦੇਖੋ, ਅਸੀਂ 55 ਸਾਲ ਦੇ ਹੋ ਗਏ, ਸਾਨੂੰ ਕੋਈ ਪੁੱਛਦਾ ਨਹੀਂ, ਸਾਡੇ ਅਫਸਰ ਕੋਈ ਇਹੋ ਜਿਹੇ, ਮਤਲਬ ਉਹ ਬੰਦੇ ਨੇ ਪੂਰੀ ਫਰਸਟ੍ਰੇਸ਼ਨ ਆਪਦੀ ਸੋਸ਼ਲ ਮੀਡੀਆ 'ਚ ਵੀਡੀਓ ਪਾ ਕੇ ਫੇਸਬੁੱਕ ਤੇ ਕੱਢੀ ਹੈ ਤੇ ਉਹ ਡੀਜੀਪੀ ਕੋਲ ਕਹਿੰਦਾ ਮੇਰੀ ਗੱਲ ਚਲੀ ਜਾਵੇ। ਪੁਲਿਸ ਦਾ ਹਾਲ ਇਹ ਹੈ, ਜਿਹੜੀ ਫਰਸਟ੍ਰੇਸ਼ਨ ਉੱਧਰ ਵੀ ਹੈ, ਫਰਸਟ੍ਰੇਸ਼ਨ ਇੱਧਰ ਵੀ ਹੈ। ਪੰਜਾਬ ਨੂੰ ਹੁਣ ਰੰਗਲਾ ਤਾਂ ਬਣਾਓ, ਪਰ ਕਦੋਂ ਬਣੂਗਾ, ਕਿਵੇਂ ਬਣੂਗਾ, ਇਹਦਾ ਕੋਈ ਫਾਰਮੂਲਾ, ਕੋਈ ਮਾਡਲ ਵੀ ਦਿਓ ਨਾ।
ਆ ਤਾਂ ਹੁਣ ਕੀ 40,000 ਏਕੜ ਜ਼ਮੀਨ ਤੇ ਜਿਹਦੀ ਲੋੜ ਨਹੀਂ, ਉਸ ਨੂੰ ਤੁਸੀਂ ਜਿਹੜਾ ਨੋਟੀਫਿਕੇਸ਼ਨ ਜਾਰੀ ਕਰਕੇ ਕਿਸਾਨਾਂ ਦੇ ਉਜਾੜੇ ਦੀ ਤਿਆਰੀ ਕਰ ਰਹੇ ਹੋ, ਜਿਹਦਾ ਬਹੁਤ ਵਿਰੋਧ ਹੋ ਰਿਹਾ ਹੈ, ਉਹਦੇ ਨਾਲ ਪੰਜਾਬ ਰੰਗਲਾ ਬਣੂਗਾ? ਇਹ ਵੀ ਤਾਂ ਦੇਖੋ ਨਾ, ਲੋਕ ਜਾਣਗੇ ਕਿੱਥੇ? ਜਿਹੜੇ ਲੋਕ ਉਜੜਨਗੇ 4 ਲੱਖ, ਉਹ ਜਾਣਗੇ ਕਿੱਥੇ? ਉਹਨਾਂ ਦਾ ਕੀ ਮਾਡਲ ਹੈ? ਕਿਹੜਾ ਸਰਵੇ ਕੀਤਾ ਹੋਇਆ? ਬਹੁਤ ਸਾਰੇ ਸਵਾਲ ਨੇ ਸਰਕਾਰ ਦੇ ਸਾਹਮਣੇ। ਔਰ ਇਹ ਸਰਕਾਰ ਦੇ ਅਸੀਂ ਕੋਈ ਜ਼ਿਆਦਾ ਇਸ ਕਰਕੇ ਨਹੀਂ, ਅਸੀਂ ਸਰਕਾਰ ਨੂੰ ਲੋਕਾਂ ਦੀ ਆਵਾਜ਼ ਬਣ ਕੇ ਜੋ ਲੋਕ ਚਾਹੁੰਦੇ ਨੇ ਉਹ ਅਸੀਂ ਪੁੱਛਣਾ ਚਾਹੁੰਦੇ ਹਾਂ। ਮੈਨੂੰ ਲੱਗਦਾ ਕਿ ਘੱਟੋ ਘੱਟ ਲਾਅ ਐਂਡ ਆਰਡਰ ਤੇ ਤਾਂ ਸਰਕਾਰ ਹੁਣ ਬੋਲੂਗੀ। ਮੇਰਾ ਤਾਂ ਇੰਨਾ ਹੀ ਕਹਿਣਾ, ਤੁਹਾਡਾ ਕੀ ਕਹਿਣਾ ਤੁਸੀਂ ਦੱਸੋਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।